ਉਹ ਪਤਾ ਵੀ ਅਸੀਂ ਆਏ ਆ ਕਿੰਨੇ ਕਿਹੋ ਜਿਹੇ ਕਿਸੇ ਨੂੰ ਪਤਾ ਨਹੀਂ ਆ ਦੇਖੋ ਬੀਜੇਪੀ ਦੇ ਗੁੰਡਿਆਂ ਵੱਲੋਂ ਕਿਵੇਂ ਮਾਸੂਮ ਬੱਚਾਂ ਤੇ ਹਮਲਾ ਕੀਤਾ ਗਿਆ ਇਹ ਗੁਰਦੁਆਰਾ ਗੋਲੂਵਾਲ ਗੋਲੂਵਾਲਾ ਸਾਹਿਬ ਮਹਿਤਾਗੜ ਮੰਡੀ ਵਿਖੇ ਦੇਖੋ ਕਿੰਨਾ ਛੋਟਾ ਮਾਸੂਮ ਬੱਚਾ ਹੈ 12 ਸਾਲ ਦਾ ਬੱਚਾ ਹੈ 12 ਸਾਲ ਦੇ ਬੱਚਿਆਂ ਤੇ ਬੀਜੇਪੀ ਦੇ ਗੁੰਡਿਆਂ ਵੱਲੋਂ ਕਿਦਾਂ ਹਮਲਾ ਕੀਤਾ ਗਿਆ ਉਹ ਦੇਖੋ ਛੋਟਾ ਬੱਚਾ ਪਿਆ ਛੋਟੇ ਬੱਚੇ ਤੱਕ ਨਹੀਂ ਬਖਸ਼ੇਗੇ ਇਹ ਮਾਸੂਮ ਬੱਚਾ 10 ਸਾਲ ਦਾ ਬੱਚਾ ਹੈ 10 ਸਾਲ ਦਾ ਬੱਚਾ ਦੇਖੋ ਕੀ ਹਾਲ ਕੀਤਾ 10 ਸਾਲ ਦੇ ਬੱਚੇ ਦਾ ਇਹ ਭਾਜੀਪੀ ਦੇ ਗੁੰਡਿਆਂ ਦਾ ਕਰਤੂਤ ਹੈ ਜਿਨ੍ਹਾਂ ਨੇ ਗੁਰਦੁਰ ਮਹਿਤਾਬਗੜ੍ਹ 'ਚ ਰਾਤ 2 ਵਜੇ ਅਟੈਕ ਕੀਤਾ ਹੈ ਇਹ ਜੋ ਦੱਸ ਰਿਹਾ ਕੋ ਪ੍ਰਦੀਪ ਸਿਆਗ ਹੈ ਆਕਾਸ਼ ਹੈ ਇਹ ਦੋਨੋਂ ਪਛਾਣਦੇ ਆ ਜਿਨ੍ਹਾਂ ਨੇ ਹਮਲਾ ਕੀਤਾ ਇਹ ਮਾਸੂਮ ਬੱਚੇ ਛੋਟੇ ਛੋਟੇ ਮਾਸੂਮ ਬੱਚੇ ਆ ਜਿਨ੍ਹਾਂ 'ਤੇ ਹਮਲਾ ਕੀਤਾ ਗਿਆ ਦੇਖੋ ਬੱਚਾ 10-10 ਸਾਲ ਦੇ ਬੱਚਿਆਂ 'ਤੇ ਹਮਲਾ ਕੀਤਾ ਗਿਆ ਮੈਨੂੰ ਬਾਦ ਉਹ ਚੁੱਕ ਦੇ ਨਾ ਪਿੱਛੋ ਇਹ ਮਸੂਮ ਬੱਚਾ ਦੇਖੋ ਜਿਸ ਤਰ੍ਹਾਂ ਪਹਿਲਾਂ ਕਿਹਾ ਸੀ ਵੀ ਬੀਜੇਪੀ ਦੇ ਗੁੰਡਿਆਂ ਨੇ ਗੁਰਦਵਾਰ ਤੇ ਹਮਲਾ ਕਰਨਾ ਹੈ ਆ ਦੇਖੋ ਵੀਡੀਓ ਵੱਤ ਵਤ ਸ਼ੇਅਰ ਕਰੋ ਵੀਡੀਓ ਵੱਤ ਵਤ ਸ਼ੇਅਰ ਕਰੋ ਦੇਖੋ ਕਿੰਨੇ ਮਸੂਮ ਬੱਚੇ ਆ ਕਿੰਨੇ ਮਸੂਮ ਬੱਚੇ ਤੇ ਹਮਲਾ ਕੀਤਾ ਗਿਆ ਨਾ ਬੱਚੇ ਛੱਡੇ ਗਏ ਨਾ ਬਜ਼ੁਰਗ ਛੱਡੇ ਗਏ ਇਹ ਦੇਖੋ ਇਹ ਜਿੱਥੇ ਬਜ਼ੁਰਗਾਂ ਤੇ ਹਮਲਾ ਕੀਤਾ ਗਿਆ ਬਾਹਾਂ ਆ ਜਾਦੀ ਖਰਚੇ ਤੋਂ ਵੱਢੀ ਆ ਮੋੜਾ ਟੁੱਟਾ ਮੋੜਾ ਤੋੜਦਾ ਬਾਹ ਲੱਕ ਮੇਰਾ ਬਹੁਤ ਫਿੱਚਰਿਆ ਤੇ ਮੇਰੀ ਇੱਧਰ ਦੀ ਛੱਡੀ ਬਾਹ ਦੇ ਫਟਿਆ ਤੇ ਫੋਨ ਮੇਰਾ ਆਪੇ ਫਲੱਗ ਜਿੰਨੂੰ ਜਿੰਨੂ ਪਸੰਦਿਓ ਕਿਹੜੇ ਬੰਦੇ ਸੀ ਜਿੰਨੂੰ ਪਸੰਦਿਓ ਕਿਹੜੇ ਬੰਦੇ ਸ਼ਮਲਾ ਕਰਨ ਵਾਲੇ ਮੈਂ ਆਕਾਸ਼ਦੀਪ ਨੂੰ ਪਸਾੜਦਾ ਜੀ ਆਕਾਸ਼ਦੀਪ ਇੱਕ ਪ੍ਰਤੀਪਾ ਉੱਥੇ ਨੰਬਰ ਉਹਦਾ ਹਾਂ ਜੀ ਉਹ ਮੇਰੇ ਪਰ ਦੋ ਜਾਨਿਆਂ ਨੂੰ ਮਾਝੜਦਾ ਬਾਕੀ ਪਿੰਡ ਦੀ ਮਢੀਰ ਦੀ ਤੁਸੀਂ ਤੁਸੀਂ ਸੁੱਤੇ ਹੋਏ ਸੀਗੇ ਸੱਤਿਆਂ ਨੇ ਸਾਡੇ ਹਮਲਾ ਕੀਤਾ ਜੀ ਅੱਜ ਜੇ 10 ਸੁਰਮੇ ਸੀ 10 ਕੇ ਆਉਂਦੇ ਸੁੱਤਿਆਂ ਤੇ ਸਾਡੇ ਹਮਲਾ ਕੀਤਾ 10 ਜੀ ਆਉਂਦੇ ਜੇ 10 ਸੁਰਮੇ ਸੀ ਤੇ ਫਿਰ ਪਤਾ ਲੱਗਦਾ ਕੋਈ ਨਹੀਂ ਪੁੱਤ ਕਰੇ ਦਾਦੇ ਦੀਆਂ ਕਦੇ ਪੋਤੇ ਦੀਆਂ ਸਮਾਂ ਤੇ ਆਈ ਜਾਣਾ ਚੁੱਪ ਕਰ ਜਾ ਇਹਨਾਂ ਬਚਨ ਕਰ ਆ ਆ ਦੇਖੋ ਇਹ ਬਜ਼ੁਰਗ ਆ ਗਿਆ ਕਿਸ ਨੇ ਬਜ਼ੁਰਗ ਹਮਲਾ ਕੀਤਾ ਗਿਆ ਇੰਤਰਾ ਦੇ ਨਾਂ ਬਚਨ ਕਰ ਆ 10 10 ਸਾਲ ਦੇ ਮਾਸੂਮ ਬੱਚਿਆਂ ਤੇ ਬੀਜੇਪੀ ਦੇ ਗੁੰਡਿਆਂ ਨੇ ਹਮਲਾ ਕੀਤਾ ਗਿਆ ਗੁਰਪੁਰ ਮਹਤਾਪੁਰ ਮੰਡੀ ਗੋਲੂ ਵਾਲਾ ਵਿਖੇ ਇਹ ਵਿਵਸਥਾ ਵੀ ਬੇਸ਼ਰਮੀ ਦੀ ਹੱਦ ਹੈ ਜਦ ਕਿ ਅਸੀਂ ਪਹਿਲਾਂ ਕਿਹਾ ਸੀਗਾ ਕਿ ਗੁਰਦਵਾਰੇ ਤੇ ਹਮਲਾ ਹੋਊਗਾ ਰਾਸ਼ਟਰਪਤੀ ਪ੍ਰਧਾਨ ਮੰਤਰੀ ਗਰੇਮ ਸਾਨੂੰ ਮਿਲ ਕੀਤੀ ਕਿ ਪਰ ਬੀਜੇਪ ਦੀ ਐਮਐਲਏ ਜਿਹੜੇ ਉਹਨਾਂ ਨੇ ਗੁੰਡੇ ਭੇਜੇ ਰਾਤ ਨੂੰ ਹਮਸੂਮ ਬੱਚੇ ਵੀਡੀਓ ਵੱਤ ਵੱਤ ਸ਼ੇਅਰ ਕਰੋ ਦੋਸਤੋ ਵੀ ਕਿਸ ਤਰ੍ਹਾਂ ਮਾਸੂਮ ਬੱਚਿਆਂ 'ਤੇ ਹਮਲਾ ਕੀਤਾ ਗਿਆ ਦੇਖੋ ਕਿਸ ਤਰ੍ਹਾਂ ਖੂਨ ਦੇ ਬੱਚੇ ਭਰੇ ਆ ਸਾਰੇ ਇਹ ਨਹੀਂ ਚਾਹੀਦਾ ਇਹ ਹੱਬਦਾ ਜਿਸ ਤਰ੍ਹਾਂ ਬੀਜਪੀ ਨੇ ਕਿਸੇ ਗੁਰਦੁਆਰੇ ਨੇស្ਤਉ ਨੁਬੂਦ ਕਰਦਾਂਗੇ ਉਹਦੇ ਮੁਤਾਬਕ ਬੀਜਪੀ ਦੇ ਗੁੰਡੇਾਂ ਵੱਲ ਹਮਲਾ ਕੀਤਾ ਗਿਆ ਇਹ ਆ ਬੀਜਪੀ ਦੇ ਸੰਗੀਆਂ ਨੇ ਮਰਦਾਂ ਨੂੰ ਇਹ ਆ ਨਕਲੀ ਸਿੱਖਾਂ ਦਾ ਕੰਮ ਆ ਜਿਨ੍ਹਾਂ ਰਾਤ ਤੱਕੇ ਤੱਕ ਗੁਰਦੁਆਰਾ ਸਾਹਿਬ ਤੇ ਨੁਸੂਮ ਬੱਚੇ ਇਹ ਮਸੇ ਰੰਗੜ ਜਿਹੜੇ ਬੜੇ ਆ ਗੁਰਦੁਆਰੇ ਦਲਪੰਥ ਇਹਦਾ ਮਕਬੂਲ ਜਵਾਬ ਦੇਏਗਾ ਸੋ ਸਾਰੰਗ ਬੀਟੀਆਂ ਭਾਈ ਵੀਡੀਓ ਵੱਤਾਂ ਨੂੰ ਸ਼ੇਅਰ ਕਰੋ ਕਿਸ ਤਰ੍ਹਾਂ ਬਜ਼ੁਰਗਾਂ ਤੇ ਕਿਸ ਤਰ੍ਹਾਂ ਬੱਚਿਆਂ ਦੇ ਰਾਤ ਨੂੰ 2 ਵਜੇ ਬੀਜੇਪੀ ਦੇ ਗੁੰਡੇ ਨੇ ਹਮਲਾ ਕੀਤਾ ਆਹ ਦੇਖੋ ਕਿੰਨੇ ਬਜ਼ੁਰਗਾਂ ਪੂਰੀ ਬਾਹਵੜੀ ਤੇ ਸੁੱਤੇ ਵੀ ਸੁੱਤੇ ਬਿਆਨ ਤੇ ਡਾਕਿਤਾ ਬਦਲ ਆ ਜਾਣਾ ਬੀਬੀ ਬੈਠੀਆਂ ਮੋਟਾਈ ਕਿਵੇਂ ਠੀਕ ਹੈ ਬੀਬੀ ਠੀਕ ਹੈ ਠੀਕ ਹੈ ਅਜੇ ਪਤਾ ਨਹੀਂ ਲੱਗਦਾ ਕਿੱਥੇ ਪਤਾ ਲੱਜੂਗਾ ਠੀਕ ਹੈ ਠੀਕ ਹੈ ਦੇਖੋ ਬੱਚਿਆਂ ਨੂੰ ਅੱਜ ਵੀ ਗੁੱਡੀ ਦਾ ਫਿਕਰ ਹੈਗਾ ਇਹ ਹੁੰਦਾ ਕੌਮਰਤੀ ਬੱਚਿਆਂ ਦਾ ਪਿਆਰ ਆਪ ਜ਼ਖਮੀ ਆਪ ਮਰਮੇ ਢੰਡੇ ਬੈਠੇ ਆ ਪਰ ਬੀਬੀ ਦਾ ਫਿਰ ਵੀ ਖਿਆਲ ਲੱਗ ਰਿਹਾ ਹਾਂਜੀ ਬਾਬਾ ਜੀ ਬੀਬੀ ਦਾ ਪਕਾ ਲਿਆਵਾ ਹਾਂ ਠੀਕ ਹੈ ਠੀਕ ਹੈ ਬਦਲ ਲੱਗ ਰਿਹਾ ਪਤਾ ਲੱਜੂਗਾ ਠੀਕ ਹੈ ਦਾਤਾ ਬੜੀ ਕਰੂਗਾ ਜੀ ਆਪਕੇ ਨਾ ਤਾਂ ਮੱਲੀ ਕਰੂਗਾ ਇਹ ਦੇਖੋ ਬਜ਼ੁਰਗ ਸੀਗੇ ਜਿਹੜੇ ਬਜ਼ੁਰਗ ਸੁੱਤੇ ਹੋਏ ਸੀਗੇ ਸੁੱਤੇ ਹੋਏ ਬਜ਼ੁਰਗ ਹਮਲਾ ਕੀਤਾ ਪਰਲੀ ਬਾਹ ਸਾਰੀ ਵੱਢਤੀ